ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦਸਵੀਂ ਦਾ ਦਿਹਾੜਾ ਮਨਾਇਆ ਜਾ ਰਿਹਾ ਜੀ ਗੁਰੂ ਘਰ ਦੇ ਵਿੱਚ ਪਿੰਡ ਰੁੜਕੀ, ਤੇ ਨਾਲ ਨਾਲ ਪ੍ਰਭਾਤ ਫੇਰੀਆਂ ਵੀ ਕੱਢੀਆਂ ਜਾਂਦੀਆਂ ਨੇ ਜੀ ਪਿੰਡ ਰੁੜਕੀ ਦੇ ਵਿੱਚੋਂ।
ਕਹੋ ਨਾਨਕ ਸੁਣ ਰੇ ਮਨ,
ਸਿਮਰਤ ਗਤ ਹੋਈ।
ਜੇ ਸਿਮਰਤ ਗਤ ਪਾਈਐ,
ਤੈ ਪਜ ਰਹਿ ਮੀਤ।
ਕਹੋ ਨਾਨਕ ਸੁਣ ਰੇ ਮਨ,
ਬੋਧ ਕਟਤ ਹੈ ਨੀਤ।
ਪੰਜ ਜਾਤ ਕੋ ਤਨ ਰਚਿਆ,
ਜਾਣੋ ਚਤੁਰ ਸੁਜਾਨ।
ਜੈਸੇ ਉਪਜਿਓ ਨਾਨਕਾ,
ਦੀਨ ਤਾਹਿ ਮੈਂ ਮਾਨ।
ਘਟ ਘਟ ਮੈਂ ਹਰਿ ਜਿਉ ਵਸੈ,
ਸੰਤਨ ਕੋ ਪੁਕਾਰ।
ਕਹੋ ਨਾਨਕ ਤੈ ਭਜ ਮਨ,
ਉਤਰੈ ਪਾਰ।
ਸੁਖ ਦੁਖ ਜਿਹ ਪਰਸੈ ਨਹੀਂ,
ਲੋਭ ਮੋਹ ਅਭਿਮਾਨ।
ਕਹੋ ਨਾਨਕ ਸੁਣ ਰੇ ਮਨ,
ਸੋ ਮੂਰਤ ਭਗਵਾਨ।
ਤੁਰਕਤ ਨਿੰਦਿਆ ਨਹੀਂ ਜੇ,
ਕੰਚਨ ਲੋਹ ਸਮਾਨ।
ਕਹੋ ਨਾਨਕ ਸੁਣ ਰੇ ਮਨ,
ਮੁਕਤ ਕਾਹੀ ਤੈ ਨਾਨ।
ਹਰਖ ਸੋਗ ਜਾ ਕੇ ਨਹੀਂ,
ਵੇਰੀ ਮੀਤ ਸਮਾਨ।
ਕਹੋ ਨਾਨਕ ਸੁਣ ਰੇ ਮਨ,
ਮੁਕਤ ਕਾਹੀ ਤੈ ਜਾਣ।
ਕਾਹੇ ਕਾਹੋ ਕੋ ਦੇਤ ਨਹਿ,
ਮਾਨ ਧਿਆਨ।
ਕਹੋ ਨਾਨਕ ਸੁਣ ਰੇ ਮਨ,
ਗਿਆਨੀ ਕਾਹੀ
ਕਹੋ ਨਾਨਕ ਸੁਣ ਰੇ ਮਨ,
ਨਰ ਮਾਥੈ ਭਾਗ। ਪਿਓ ਉਦਾਸ।
ਜੇ ਮਾਇਆ ਮਮਤਾ ਤਜੇ,
ਪਿਓ ਉਦਾਸ।
ਕਹੋ ਨਾਨਕ ਸੁਣ ਰੇ ਮਨ,
ਬ੍ਰਹਮ ਨਿਵਾਸ।
ਜੇ ਪ੍ਰਾਣੀ ਹਉਮੈ ਤਰੀ,
ਨਾਮ ਪਛਾਣ।
ਕਹੋ ਨਾਨਕ ਬਹੁ ਗੁਪਤ ਨਰ,
ਗੁਰੂ ਸਾਚੀ ਮਾਨ।
ਭਏ ਨਾਸਣ ਦੁਰਮਤ ਹਰਨ,
ਹਰ ਕੋ ਨਾਮ।
ਨਿਸ ਦਿਨ ਨਿਸ
ਫਲ ਹੋਈ ਤੈ ਕਾਮ।
ਜੀਵਾ
ਹਰਣ ਜਮ ਕੈ ਕਾਮ।
ਜੋ ਪ੍ਰਾਣੀ ਮਮਤਾ ਤਜੈ,
ਹੰਕਾਰ।
ਕਹੋ ਨਾਨਕ ਆਪਣ ਤਰੈ,
ਔਰ ਨ ਲੇਤ ਉਦਾਰ।
ਜੋ ਸੁਪਨਾ ਅਰ ਵੇਖਣਾ,
ਐਸੇ ਜਗ ਕੋ ਜਾਨ।
ਵਾਹਿਗੁਰੂ। ਜੈ ਨਾ ਭਾਈ, 2 ਮਿੰਟ ਲੱਗਣਗੇ। ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਓ। ਸਰਦਾਰ ਨਿਰਭੈ ਸਿੰਘ ਜੀ ਪੱਤਰਕਾਰ ਨੇ ਉਹਨਾਂ ਵੱਲੋਂ ਸ੍ਰੀ ਸਾਹਿਬ।
ਲਓ ਜੀ, ਸੰਗਤਾਂ ਵੱਲੋਂ, ਸੇਵਾਦਾਰਾਂ ਵੱਲੋਂ ਚਾਹ ਦਾ ਲੰਗਰ ਵੀ ਲਾਇਆ ਗਿਆ ਜੀ ਦਸਵੀਂ ਦੇ ਦਿਹਾੜੇ ਦੇ ਉੱਤੇ।
ਅੰਦਰ ਹੈਗੇ ਨੇ ਬੰਦੇ?
ਬੈਠੀ ਆ ਸੰਗਤ ਵੀਰੇ, ਸਾਈਡ ਤੇ ਵੀ ਬੈਠੀ ਆ ਸੰਗਤ ਤੁਹਾਡੀ।
ਇਧਰੋਂ ਵੀ ਕਰਦੇ ਕੈਮਰਾ। ਤੇਰੇ ਕੋਲ ਤਾਂ ਆਪ ਹੈ।
ਸੇਵਾਦਾਰਾਂ ਵੱਲੋਂ ਚਾਹ ਦਾ ਲੰਗਰ ਲਾਇਆ ਗਿਆ ਜੀ ਤੇ ਨਾਲ ਨਾਲ ਪ੍ਰਭਾਤ ਫੇਰੀਆਂ ਵੀ ਪਿੰਡ ਰੁੜਕੀ ਦੇ ਵਿੱਚੋਂ ਕੱਢੀਆਂ ਜਾ ਰਹੀਆਂ ਨੇ ਜੀ।